ਵੇਖੋ ਜੀ, ਅਸੀਂ ਪਿਛਲੇ ਹਫਤੇ ਤੋਂ ਇਹ ਮੁਹਿੰਮ ਇੱਕ ਸ਼ੁਰੂ ਕੀਤੀ ਦੀ ਆ ਇਨਲੀਗਲ ਐਨਕਰੋਚਮੈਂਟ ਦੀ, ਜਿਹਦੇ ਵਿੱਚ ਅਸੀਂ ਅਵੇਅਰ ਵੀ ਲੋਕਾਂ ਨੂੰ ਕਰ ਰਹੇ ਆ, ਪਬਲਿਕ ਨੂੰ। ਪਰ ਅੱਜ ਇੱਥੇ ਸਾਡੇ ਆਉਣ ਦਾ ਮਕਸਦ ਇਹ ਆ ਵੀ ਇੱਥੇ ਪਾਣੀ ਦੀ ਸਭ ਤੋਂ ਵੱਡੀ ਜਿਹੜੀ ਆ ਪਰੇਸ਼ਾਨੀ ਆ। ਉੱਥੇ ਜਿੱਥੇ ਰੂੜਾ ਬੋਲਾ ਜੀ ਮੰਦਿਰ ਆ, ਉਹਦੇ ਲਾਗੇ ਬਿਲਕੁਲ ਪਾਣੀ ਓਵਰਫਲੋ ਹੋ ਗਿਆ ਜੀ। ਜਦੋਂ ਅਸੀਂ ਇਹ ਨਾਲਿਆਂ ਦੀ ਵਿਜ਼ਿਟ ਕੀਤੀ ਆ, ਹਰ ਨਾਲੇ ਬੰਦੇ ਨੇ ਕ੍ਰਾਸ ਕਰਕੇ ਉੱਤੋਂ ਬਿਲਕੁਲ ਛੱਤ ਲਿਆ, ਕਿਤੇ ਵਿੱਚ ਕਿਤੇ ਜੰਗਲੇ ਤੱਕ ਨਹੀਂ ਰੱਖਿਆ। ਅੱਜ ਅਸੀਂ ਬਕਾਇਦਾ ਇਹਨਾਂ ਨੂੰ ਪਹਿਲਾਂ ਵੀ ਇੱਕ ਦੋ ਵਾਰੀ ਕਹਿ ਕੇ ਆ, ਅੱਜ ਇਹਨਾਂ ਨੂੰ ਲਿਖਤੀ ਤੌਰ ਤੇ ਨੋਟਿਸ ਦਿੱਤਾ, ਜਿਹਦੇ ਵਿੱਚ ਇਹਨਾਂ ਨੂੰ 24 ਘੰਟੇ ਦਾ ਟਾਈਮ ਦਿੱਤਾ। ਜੇ 24 ਘੰਟਿਆਂ ਦੇ ਵਿੱਚ ਹੀ ਆਪਣੇ ਆਪਣੇ ਏਰੀਏ ਨੂੰ ਉਹਦੇ ਵਿੱਚ ਉਹਨੂੰ ਡਿਮੋਲਿਸ਼ ਕਰਕੇ ਉਹਦੇ ਵਿੱਚ ਜੰਗਲਾ ਨਹੀਂ ਲਾਉਂਦੇ, ਤੇ ਨਗਰ ਕੌਂਸਲ ਵੱਲੋਂ ਜਿਹੜੀ ਹੈ ਸਫਾਈ ਕਰਨ ਦੇ ਲਈ ਉਹਨੂੰ ਜਿਹੜਾ ਰਿਮੂਵ ਕੀਤਾ ਜਾਵੇ।
ਕਿੰਨੇ ਦੁਕਾਨਦਾਰ ਜਿਨ੍ਹਾਂ ਨੂੰ ਨੋਟਿਸ ਦਿੱਤਾ ਗਿਆ ਹੈ?
ਇਹ 'ਚ ਟੋਟਲ 100 ਸ਼ੁਰੂ ਆ, ਮੁਹਿੰਮ ਸ਼ੁਰੂ ਆ, ਇੱਕ ਪਾਸੇ ਤੋਂ ਐਂਡ ਤੱਕ ਸਾਰਿਆਂ ਨੂੰ, ਕਿਸੇ ਨਾਲ ਕੋਈ ਪੱਖਪਾਤ ਨਹੀਂ ਹੋਊਗਾ। ਹਰ ਬੰਦੇ ਨੂੰ ਨੋਟਿਸ ਜਿਹੜਾ ਦਿੱਤਾ ਗਿਆ, ਜਿਹੜਾ ਬੰਦਾ ਨੇ ਕੋਈ ਛੱਤਿਆ ਜਾਂ ਕਿਸੇ ਨੇ ਇਨਲੀਗਲ ਇਨਕਰੋਚਮੈਂਟ ਕੀਤੀ ਦੀ ਆ। ਅਸੀਂ ਤੇ ਇਹਨਾਂ ਨੂੰ ਇਹੋ ਕਹਿੰਦੇ ਆ ਵੀ ਸਾਨੂੰ ਸਹਿਯੋਗ ਕਰੋ, ਪਰ ਨਹੀਂ ਹੁਣ ਸਹਿਯੋਗ ਕਰਦੇ ਫਿਰ ਬਿਲਕੁਲ ਸਖਤੀ ਨਾਲ ਕਾਰਵਾਈ ਕੀਤੀ ਜਾਵੇ।
ਜੇ ਕੋਈ ਨਹੀਂ ਸਹਿਯੋਗ ਕਰਦਾ ਤੇ ਤੋੜੇ ਜਾਣ।
ਬਿਲਕੁਲ।
ਅੱਜ ਕਿੰਨੇ ਬੰਦੇ ਸੀ ਤੁਹਾਡੇ ਨਾਲ ਜਦੋਂ ਇਹ ਕਾਰਵਾਈ ਚੱਲਦੀ ਪਈ ਸੀ?
ਮੇਰੇ ਨਾਲ 18 ਬੰਦੇ ਆ। ਇਹ ਅਸੀਂ ਜਿਹੜੀ ਡੇਲੀ ਸਾਡੀ ਭਾਜੀ ਮੁਹਿੰਮ ਹੁੰਦੀ ਆ, ਅਸੀਂ ਵੀ ਲੋਕਾਂ ਦੀ ਪਰੇਸ਼ਾਨੀ ਨੂੰ ਧਿਆਨ 'ਚ ਰੱਖਦੇ ਹਾਂ, ਅਸੀਂ ਸਵੇਰੇ ਇਨਕਰੋਚਮੈਂਟ ਦੀ ਮੁਹਿੰਮ ਸ਼ੁਰੂ ਕੀਤੀ ਸੀ, ਜਿਹਦਾ ਟਾਈਮ 7 ਵਜੇ ਵੀ, 8 ਵਜੇ ਵੀ।
ਜਦੋਂ ਕਿਤੇ
ਬਹੁਤ ਭਾਰੀ ਦਿੱਕਤ ਦਾ ਸਾਹਮਣਾ ਕਰਨਾ। ਸਭ ਤੋਂ ਵੱਡੀ ਜਿਹੜੀ ਸਮੱਸਿਆ ਸੀ, ਇੱਕ ਤਾਂ ਲਿਫਾਫਾ ਆ ਤੇ ਇੱਕ ਇਹ ਆ ਜਦੋਂ ਆਪਾਂ ਇਨਕਰੋਚ ਕਰ ਲੈਂਦੇ ਆ ਨਾਲੇ ਨੂੰ, ਉਹ ਸਭ ਤੋਂ ਵੱਡੀ ਭਾਰੀ ਪਰੇਸ਼ਾਨੀ ਹੈ।
ਕੁਛ ਦੁਕਾਨਦਾਰਾਂ ਦਾ ਕਹਿਣਾ ਕਿ ਐਤਵਾਰ ਨੂੰ ਬੜਾ ਭਾਰੀ ਰਸ਼ ਹੁੰਦਾ ਵਾ, ਲੰਘਣ ਨੂੰ ਜਗ੍ਹਾ ਨਹੀਂ ਹੁੰਦੀ, ਉਦੋਂ ਕੋਈ ਕੋਈ ਕਾਰਵਾਈ ਹੁੰਦੀ?
ਵੇਖੋ ਜੀ, ਅਸੀਂ ਐਤਵਾਰ ਨੂੰ ਵੀ ਕਰਨ ਨੂੰ ਤਿਆਰ ਆ, ਮੇਰੀ ਟੀਮ ਐਤਵਾਰ ਨੂੰ ਵੀ ਕਰਨ ਨੂੰ। ਕੀ ਇਹ ਤਿਆਰ ਆ ਵੀ ਆਪਣੀ ਦੁਕਾਨ ਦੇ ਅੱਗੇ ਨਹੀਂ ਲੱਗਣ ਦੇਣਗੇ ਸਟਾਲ? ਕੀ ਇਹ ਮੈਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਵੀ ਆਪਣੀ ਦੁਕਾਨ ਦੇ ਅੱਗੇ ਨਹੀਂ ਲੱਗਣ ਦੇਣਗੇ? ਤੁਸੀਂ ਹੁਣੇ ਮੇਰੇ ਨਾਲ ਚੱਲ ਪਓ, ਕਈ ਦੁਕਾਨਾਂ ਜਿਹੜੀ ਬੰਦ ਪਈਆਂ, ਉਹਨਾਂ ਅੱਗੇ ਉਹ ਫੜੀਆਂ ਲਾਉਣ ਡਿਆ, ਉਹ ਬੰਦਾ ਉਹਨੂੰ ਪੇ ਕਰਨ ਡਿਆ, ਪੇ ਕਰਨ ਡਿਆ, ਦੁਕਾਨ ਬੰਦ ਆ, ਸਰਕਾਰੀ ਜਗ੍ਹਾ ਦੇ ਉੱਤੇ ਇਨਕਰੋਚਮੈਂਟ ਕਰਨ ਡਿਆ, ਉਹਦੀ ਪੇਮੈਂਟ ਜਿਹੜੀ ਆ ਉਹ ਦੁਕਾਨਦਾਰ ਲੈਣ ਡਿਆ। ਇਸੇ ਆ ਹੁਣ ਤੁਹਾਡੇ ਸਾਹਮਣੇ ਫਿਸ਼ ਪਾਰਕ ਹੈ, ਫਿਸ਼ ਮਾਰਕੀਟ ਆ, ਕਿੰਨੀ ਵਧੀਆ ਕਲੀਅਰ ਹੋ ਗਈ ਹੈ। ਉਹਦੇ ਨਾਲ ਤਿੰਨ ਦੁਕਾਨਾਂ ਆ, ਉਹ ਬੰਦੇ ਆਪ ਖੁਦ ਕਹਿੰਦੇ ਆ, ਮੇਰੇ ਨਾਲ ਚੱਲੋ ਉੱਥੇ, ਆਪ ਕਹਿੰਦੇ ਦੁਕਾਨਦਾਰ, ਉਹ ਦੁਕਾਨਾਂ ਬੰਦ ਆ, ਅੱਗੋਂ ਉਹਨਾਂ ਨੇ ਜਿਹੜੀ ਆ ਉਹ ਆਪਣਾ ਮੱਥਾ ਦਿੱਤਾ ਦਾ ਬਾਹਰ ਸੜਕ ਦਾ।
ਸਰ, ਇਹ
ਬਿਲਕੁਲ ਉਹਨਾਂ ਦੇ ਉੱਤੇ ਅੰਡਰ ਸੈਕਸ਼ਨ 156 ਤਹਿਤ ਕਾਰਵਾਈ ਕੀਤੀ ਜਾਊ।
ਠੀਕ ਹੈ।
ਵੇਖੋ ਜੀ, ਅਸੀਂ ਪਿਛਲੇ ਹਫਤੇ ਤੋਂ ਇਹ ਮੁਹਿੰਮ ਇੱਕ ਸ਼ੁਰੂ ਕੀਤੀ ਦੀ ਆ ਇਨਲੀਗਲ ਐਨਕਰੋਚਮੈਂਟ ਦੀ, ਜਿਹਦੇ ਵਿੱਚ ਅਸੀਂ ਅਵੇਅਰ ਵੀ ਲੋਕਾਂ ਨੂੰ ਕਰ ਰਹੇ ਆ, ਪਬਲਿਕ ਨੂੰ। ਪਰ ਅੱਜ ਇੱਥੇ ਸਾਡੇ ਆਉਣ ਦਾ ਮਕਸਦ ਇਹ ਆ ਵੀ ਇੱਥੇ ਪਾਣੀ ਦੀ ਸਭ ਤੋਂ ਵੱਡੀ ਜਿਹੜੀ ਆ ਪਰੇਸ਼ਾਨੀ ਆ। ਉੱਥੇ ਜਿੱਥੇ ਰੂੜਾ ਬੋਲਾ ਜੀ ਮੰਦਿਰ ਆ, ਉਹਦੇ ਲਾਗੇ ਬਿਲਕੁਲ ਪਾਣੀ ਓਵਰਫਲੋ ਹੋ ਗਿਆ ਜੀ। ਜਦੋਂ ਅਸੀਂ ਇਹ ਨਾਲਿਆਂ ਦੀ ਵਿਜ਼ਿਟ ਕੀਤੀ ਆ, ਹਰ ਨਾਲੇ ਬੰਦੇ ਨੇ ਕ੍ਰਾਸ ਕਰਕੇ ਉੱਤੋਂ ਬਿਲਕੁਲ ਛੱਤ ਲਿਆ, ਕਿਤੇ ਵਿੱਚ ਕਿਤੇ ਜੰਗਲੇ ਤੱਕ ਨਹੀਂ ਰੱਖਿਆ। ਅੱਜ ਅਸੀਂ ਬਕਾਇਦਾ ਇਹਨਾਂ ਨੂੰ ਪਹਿਲਾਂ ਵੀ ਇੱਕ ਦੋ ਵਾਰੀ ਕਹਿ ਕੇ ਆ, ਅੱਜ ਇਹਨਾਂ ਨੂੰ ਲਿਖਤੀ ਤੌਰ ਤੇ ਨੋਟਿਸ ਦਿੱਤਾ, ਜਿਹਦੇ ਵਿੱਚ ਇਹਨਾਂ ਨੂੰ 24 ਘੰਟੇ ਦਾ ਟਾਈਮ ਦਿੱਤਾ। ਜੇ 24 ਘੰਟਿਆਂ ਦੇ ਵਿੱਚ ਹੀ ਆਪਣੇ ਆਪਣੇ ਏਰੀਏ ਨੂੰ ਉਹਦੇ ਵਿੱਚ ਉਹਨੂੰ ਡਿਮੋਲਿਸ਼ ਕਰਕੇ ਉਹਦੇ ਵਿੱਚ ਜੰਗਲਾ ਨਹੀਂ ਲਾਉਂਦੇ, ਤੇ ਨਗਰ ਕੌਂਸਲ ਵੱਲੋਂ ਜਿਹੜੀ ਹੈ ਸਫਾਈ ਕਰਨ ਦੇ ਲਈ ਉਹਨੂੰ ਜਿਹੜਾ ਰਿਮੂਵ ਕੀਤਾ ਜਾਵੇ।
ਕਿੰਨੇ ਦੁਕਾਨਦਾਰ ਆ ਜਿਨ੍ਹਾਂ ਨੂੰ ਨੋਟਿਸ ਦਿੱਤਾ ਗਿਆ ਹੈ?
ਇਹ 'ਚ ਟੋਟਲ 100 ਸ਼ੁਰੂ ਆ, ਮੁਹਿੰਮ ਸ਼ੁਰੂ ਆ ਇੱਕ ਪਾਸੇ ਤੋਂ ਐਂਡ ਤੱਕ, ਸਾਰਿਆਂ ਨੂੰ, ਕਿਸੇ ਨਾਲ ਕੋਈ ਪੱਖਪਾਤ ਨਹੀਂ ਹੋਊਗਾ। ਹਰ ਬੰਦੇ ਨੂੰ ਨੋਟਿਸ ਜਿਹੜਾ ਦਿੱਤਾ ਗਿਆ, ਜਿਹੜਾ ਬੰਦਾ ਨੇ ਕੋਈ ਛੱਤਿਆ ਜਾਂ ਕਿਸੇ ਨੇ ਇਨਲੀਗਲ ਇਨਕਰੋਚਮੈਂਟ ਕੀਤੀ ਦੀ ਆ। ਅਸੀਂ ਤੇ ਇਹਨਾਂ ਨੂੰ ਇਹੋ ਕਹਿੰਦੇ ਆ ਵੀ ਸਾਨੂੰ ਸਹਿਯੋਗ ਕਰੋ, ਪਰ ਨਹੀਂ ਹੁਣ ਸਹਿਯੋਗ ਕਰਦੇ ਫਿਰ ਬਿਲਕੁਲ ਸਖਤੀ ਨਾਲ ਕਾਰਵਾਈ ਕੀਤੀ ਜਾਵੇ।
ਜੇ ਕੋਈ ਨਹੀਂ ਸਹਿਯੋਗ ਕਰਦਾ ਤੇ ਤੋੜੇ ਜਾਣ।
ਬਿਲਕੁਲ।
ਅੱਜ ਕਿੰਨੇ ਬੰਦੇ ਸੀ ਤੁਹਾਡੇ ਨਾਲ ਜਦੋਂ ਇਹ ਕਾਰਵਾਈ ਚੱਲਦੀ ਪਈ ਸੀ?
ਮੇਰੇ ਨਾਲ 18 ਬੰਦੇ ਆ। ਇਹ ਅਸੀਂ ਜਿਹੜੀ ਡੇਲੀ ਸਾਡੀ ਭਾਜੀ ਮੁਹਿੰਮ ਹੁੰਦੀ ਆ, ਅਸੀਂ ਵੀ ਲੋਕਾਂ ਦੀ ਪਰੇਸ਼ਾਨੀ ਨੂੰ ਧਿਆਨ 'ਚ ਰੱਖਦੇ ਅਸੀਂ ਸਵੇਰੇ ਇਨਕਰੋਚਮੈਂਟ ਦੀ ਮੁਹਿੰਮ ਸ਼ੁਰੂ ਕੀਤੀ ਸੀ, ਜਿਹਦਾ ਟਾਈਮ 7 ਵਜੇ ਵੀ, 8 ਵਜੇ ਵੀ।
ਜਦੋਂ ਕਿਤੇ
ਬਹੁਤ ਭਾਰੀ ਦਿੱਕਤ ਦਾ ਸਾਹਮਣਾ ਕਰਨਾ। ਸਭ ਤੋਂ ਵੱਡੀ ਜਿਹੜੀ ਸਮੱਸਿਆ ਸੀ, ਇੱਕ ਤਾਂ ਲਿਫਾਫਾ ਆ ਤੇ ਇੱਕ ਇਹ ਆ ਜਦੋਂ ਆਪਾਂ ਇਨਕਰੋਚ ਕਰ ਲੈਂਦੇ ਆ ਨਾਲੇ ਨੂੰ, ਉਹ ਸਭ ਤੋਂ ਵੱਡੀ ਭਾਰੀ ਪਰੇਸ਼ਾਨੀ ਹੈ।
ਕੁਛ ਦੁਕਾਨਦਾਰਾਂ ਦਾ ਕਹਿਣਾ ਕਿ ਐਤਵਾਰ ਨੂੰ ਬੜਾ ਭਾਰੀ ਰਸ਼ ਹੁੰਦਾ ਵਾ, ਲੰਘਣ ਨੂੰ ਜਗ੍ਹਾ ਨਹੀਂ ਹੁੰਦੀ, ਉਦੋਂ ਕੋਈ ਕੋਈ ਕਾਰਵਾਈ ਹੁੰਦੀ?
ਵੇਖੋ ਜੀ, ਅਸੀਂ ਐਤਵਾਰ ਨੂੰ ਵੀ ਕਰਨ ਨੂੰ ਤਿਆਰ ਆ, ਮੇਰੀ ਟੀਮ ਐਤਵਾਰ ਨੂੰ ਵੀ ਕਰਨ ਨੂੰ। ਕੀ ਇਹ ਤਿਆਰ ਆ ਵੀ ਆਪਣੀ ਦੁਕਾਨ ਦੇ ਅੱਗੇ ਨਹੀਂ ਲੱਗਣ ਦੇਣਗੇ ਸਟਾਲ? ਕੀ ਇਹ ਮੈਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਵੀ ਆਪਣੀ ਦੁਕਾਨ ਦੇ ਅੱਗੇ ਨਹੀਂ ਲੱਗਣ ਦੇਣਗੇ? ਤੁਸੀਂ ਹੁਣੇ ਮੇਰੇ ਨਾਲ ਚੱਲ ਪਓ, ਕਈ ਦੁਕਾਨਾਂ ਜਿਹੜੀ ਬੰਦ ਪਈਆਂ, ਉਹਨਾਂ ਅੱਗੇ ਉਹ ਫੜੀਆਂ ਲਾਉਣ ਡਿਆ, ਉਹ ਬੰਦਾ ਉਹਨੂੰ ਪੇ ਕਰਨ ਡਿਆ, ਪੇ ਕਰਨ ਡਿਆ, ਦੁਕਾਨ ਬੰਦ ਆ, ਸਰਕਾਰੀ ਜਗ੍ਹਾ ਦੇ ਉੱਤੇ ਇਨਕਰੋਚਮੈਂਟ ਕਰਨ ਡਿਆ, ਉਹਦੀ ਪੇਮੈਂਟ ਜਿਹੜੀ ਆ ਉਹ ਦੁਕਾਨਦਾਰ ਲੈਣ ਡਿਆ। ਇਸੇ ਆ ਹੁਣ ਤੁਹਾਡੇ ਸਾਹਮਣੇ ਫਿਸ਼ ਪਾਰਕ ਹੈ, ਫਿਸ਼ ਮਾਰਕੀਟ ਆ, ਕਿੰਨੀ ਵਧੀਆ ਕਲੀਅਰ ਹੋ ਗਈ ਹੈ। ਉਹਦੇ ਨਾਲ ਤਿੰਨ ਦੁਕਾਨਾਂ ਆ, ਉਹ ਬੰਦੇ ਆਪ ਖੁਦ ਕਹਿੰਦੇ ਆ, ਮੇਰੇ ਨਾਲ ਚੱਲੋ ਉੱਥੇ, ਆਪ ਕਹਿੰਦੇ ਦੁਕਾਨਦਾਰ, ਉਹ ਦੁਕਾਨਾਂ ਬੰਦ ਆ, ਅੱਗੋਂ ਉਹਨਾਂ ਨੇ ਜਿਹੜੀ ਆ ਉਹ ਆਪਣਾ ਮੱਥਾ ਦਿੱਤਾ ਦਾ ਬਾਹਰ ਸੜਕ ਦਾ।
ਸਰ ਇਹ
ਬਿਲਕੁਲ ਉਹਨਾਂ ਦੇ ਉੱਤੇ ਅੰਡਰ ਸੈਕਸ਼ਨ 156 ਤਹਿਤ ਕਾਰਵਾਈ ਕੀਤੀ ਜਾਊ।
ਠੀਕ ਹੈ।